ਅੰਮ੍ਰਿਤਸਰ ਦੇ ਤਰਨ ਤਾਰਨ ਰੋਡ ਤੇ ਗਊ ਮਾਸ ਫੈਕਟਰੀ ਚੱਲਣ ਦੇ ਮਾਮਲੇ 'ਚ ਹਿੰਦੂ ਸੰਗਠਨਾਂ ਨੇ ਸ਼੍ਰੀ ਦੁਰਗਿਆਣਾ ਮੰਦਿਰ ਤੋਂ ਹਾਥੀ ਗੇਟ ਤੱਕ ਰੋਸ ਮਾਰਚ ਕੀਤਾ। ਉਹਨਾਂ ਨੇ ਐਸਡੀਐਮ ਨੂੰ ਮੁੱਖ ਮੰਤਰੀ ਪੰਜਾਬ ਦੇ ਨਾਮ ਮੰਗ ਪੱਤਰ ਸੌਂਪਿਆ। ਮੰਗਾਂ ਵਿੱਚ ਮੁੱਖ ਦੋਸ਼ੀ ਇਸਰਾਨ ਖਾਨ ਉੱਤੇ ਧਾਰਾ 302 ਹੇਠ ਕੇਸ ਦਰਜ ਕਰਨ, ਫੈਕਟਰੀ ਸੀਲ ਕਰਨ ਅਤੇ ਗਊ ਰੱਖਿਆ ਲਈ ਸਖਤ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ। ਹਿੰਦੂ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਜੇਕਰ 15 ਦਿਨਾਂ ਵਿੱਚ ਕਾਰਵਾਈ ਨਾ ਹੋਈ ਤਾਂ ਉਹ ਮਰਨ ਵਰਤ ਤੇ ਬੈਠਣਗੇ। ਇਸ ਮੌਕੇ ਉੱਥੇ ਹਿੰਦੂ ਆਗੂ ਸਚਿਨ ਮਹਿਰਾ, ਵਿਕਰਮ ਗੰਗੋਤਰਾ, ਅਜੇ ਸੇਠ, ਰੋਹਿਤ ਤ੍ਰਿਪਾਠੀ, ਗਣੇਸ਼ ਹੈਪੀ, ਰਾਜਿੰਦਰ ਸ਼ਰਮਾ, ਸਚਿਨ ਬਹਿਲ, ਪੰਕਜ ਦੇਵੇਸਰ, ਅੰਕਿਤ ਖੋਸਲਾ, ਅਨਿਲ ਟੰਡਨ, ਰਾਜਿੰਦਰ ਸਹਿਦੇਵ, ਰੋਹਿਤ ਅਰੋੜਾ ਸਮੇਤ ਕਈ ਵਰਕਰ ਮੌਜੂਦ ਸਨ।
ਬੜੀ ਮੰਦਭਾਗੀ ਘਟਨਾ ਜਿਹੜੀ ਪੰਜਾਬ 'ਚ ਕੁਝ ਸਮੇਂ ਤੋਂ ਚੱਲੀ ਆ ਰਹੀ ਹੈ। ਪਿਛਲੇ ਦਿਨੋਂ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਵੱਡੀ ਮਾਤਰਾ ਵਿੱਚ ਗਊ ਦਾ ਮਾਸ ਦੀ ਫੈਕਟਰੀ ਦਾ ਮਿਲਣਾ ਬੜਾ ਹੀ ਚਿੰਤਾ ਦਾ ਵਿਸ਼ੇ ਬਣਿਆ। ਅਸੀਂ ਸਾਰੇ ਹਿੰਦੂ ਸੰਗਠਨਾਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ, ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਹੈਗੀਆਂ ਸੀ ਕਿ ਜਿਹਨਾਂ ਦੇ ਵੀ ਇਹ ਗਊ ਹੱਤਿਆ ਕਰਦੇ ਨੇ, ਉਹਨਾਂ ਤੇ 302 ਦਾ ਪਰਚਾ ਦਰਜ ਕੀਤਾ ਜਾਵੇ।
ਹਿੰਦੂ ਸਮੂਹ ਸੰਗਠਨਾਂ ਦੁਆਰਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੀਆਂ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਜਿਹੜਾ ਇਮਰਾਨ ਖਾਨ, ਜਿਹਨੇ ਫਗਵਾੜੇ 'ਚ ਵੀ ਗਊ ਮਾਸ ਦੀ ਫੈਕਟਰੀ ਲਗਾਈ ਸੀ, ਅੰਮ੍ਰਿਤਸਰ 'ਚ ਵੀ ਫੈਕਟਰੀ ਲਗਾਈ ਸੀ, ਉਸ ਤੇ 302 ਦਾ ਪਰਚਾ ਦਿੱਤਾ ਜਾਣਾ ਚਾਹੀਦਾ ਹੈ।
ਉਹ ਗਊ ਹੱਤਿਆ ਹੋ ਰਹੀਆਂ ਸੀ, ਕਿੰਨੀ ਦੇਰ ਤੋਂ ਉੱਥੋਂ ਫੈਕਟਰੀ ਚੱਲ ਰਹੀ ਸੀਗੀ, ਕਿਸੇ ਨੂੰ ਨਹੀਂ ਪਤਾ ਲੱਗਾ। ਔਰ ਪਹਿਲੀ ਗੱਲ ਤਾਂ ਇਹ ਹੈ ਕਿ ਸਭ ਤੋਂ ਪਹਿਲੇ ਦੋਸ਼ੀ ਤੇ ਉਹ ਹੈ ਜਿਸ ਇਨਸਾਨ ਨੇ ਉਹ ਫੈਕਟਰੀ ਦਿੱਤੀ ਹੈ, ਜਿਹੜਾ ਉਸ ਫੈਕਟਰੀ ਦਾ ਮਾਲਕ ਹੈ। ਕਿਆ ਉਹਨੂੰ ਨਹੀਂ ਸੀ ਪਤਾ ਮੈਂ ਕਿਹਨੂੰ ਫੈਕਟਰੀ ਦੇ ਰਿਹਾ? ਕਿਉਂ ਉਹਨੇ ਫੈਕਟਰੀ ਦਿੱਤੀ? ਜਿੰਨਾ ਕੁ ਦੋਸ਼ੀ ਇਮਰਾਨ ਖਾਨ ਹੈ, ਉਸ ਤੋਂ ਵੱਧ ਦੋਸ਼ੀ ਉਹ ਮਾਲਕ ਹੈ।
ਉਸ ਦੇ ਨਾਲ ਸਾਡੀ ਮੰਗ ਇਹ ਵੀ ਹੈ ਕਿ ਜਿਨ੍ਹਾਂ ਨੇ ਜਿਸ ਵੀ ਭਰਾ ਨੇ ਇਹਨਾਂ ਨੂੰ ਜਿਹੜੀ ਕਿ ਫੈਕਟਰੀ ਜਿਹੜੀ ਕਿਰਾਏ ਤੇ ਦਿੱਤੀ ਹੈ, ਉਹਨਾਂ ਉੱਤੇ ਵੀ ਉਹੀ ਧਾਰਾ ਦੇ ਨਾਲ ਪਰਚਾ ਹੋਣਾ ਚਾਹੀਦਾ ਵਾ। ਗਊ ਹੱਤਿਆ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡੀ ਸਖਤ ਚੇਤਾਵਨੀ ਹੈ ਹਿੰਦੂ ਸੰਗਠਨਾਂ ਦੀ ਕਿ ਜੇ ਕਿਤੇ ਹੁਣ ਕਿਤੇ ਗਊ ਮਾਸ ਕਿਤੇ ਫੜਿਆ ਗਿਆ, ਉਸ ਦੇ ਫਿਰ ਹਿੰਦੂ ਸੰਗਠਨ ਸਾਰੇ ਰਲ ਕੇ ਸਾਰੇ ਉਹਦਾ ਜਿਹੜਾ ਕਿ ਵਿਰੋਧ ਕਰਾਂਗੇ।
ਅੱਜ ਸਾਨੂੰ ਗਊ ਹੱਤਿਆ ਦੇ ਸੰਬੰਧ 'ਚ ਮੰਗ ਪੱਤਰ ਜਥੇਬੰਦੀ ਨੇ ਦਿੱਤਾ ਤੇ ਇਹਦੇ ਵਿੱਚ ਅਸੀਂ ਇਹਨਾਂ ਦਾ ਮੰਗ ਪੱਤਰ ਅੱਜ ਇੱਥੇ ਹਾਥੀਗੇਟ ਵਿਖੇ ਰਿਸੀਵ ਕਰ ਲਿਆ ਤੇ ਮਾਨਯੋਗ ਡੀਸੀ ਸਾਹਿਬ ਦੇ ਰਾਹੀਂ ਇਹ ਮੁੱਖ